ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਮਸ਼ੀਨ ਕਰਨ ਲੱਗੇ ਚਾਲੂ ਇੱਧਰ ਬਾਈ ਦੇ, ਇਹਦੇ ਹੈਗੇ ਤੀਹ ਕੁ ਕਿੱਲੇ ਤੇ ਇੱਕ ਭਰਾ ਦੇ ਆਪਾਂ ਵੱਢ ਲਈ, ਦੂਸਰੇ ਚਲਾਉਣ ਲੱਗੇ ਹੁਣ ਤੇ ਪ੍ਰਸ਼ਾਦੀ ਕਰ ਰਿਹਾ ਜੀ, ਮੱਥਾ ਟੇਕ ਲੈਂਦਾ। ਇੱਕ ਇੱਧਰ ਹੋਰ ਆ ਗਏ ਬਾਈ ਜੀ, ਹੁਣ ਕੀ ਕਣਕ ਤਾਂ ਵੱਢੀ ਗਈ ਆਪਣੀ। ਇੱਧਰ ਦੇ ਦਿਓ, ਮੈਂ ਬਾਅਦ ਚ ਲੈ ਲੈਣਾ, ਇੱਧਰ ਦੇ ਦਿਓ ਤੁਸੀਂ। ਗੋਬਿੰਦਗੜ੍ਹ ਦੇ ਏਰੀਏ 'ਚ ਤੇ ਸੀਜ਼ਨ ਤਕਰੀਬਨ ਖਤਮ ਹੋ ਚੱਲਿਆ, ਬਸ ਟਿੱਬੀਆਂ ਹੀ ਰਹਿ ਗਈਆਂ ਕਿਤੇ ਕਿਤੇ। ਤੇ ਆਹ ਦੇਖੋ ਤਕਰੀਬਨ ਆਹ ਹੈ ਇੰਨਾ ਕਿਤੇ ਦਿਖਦਾ ਵੀ ਕਿੱਲੇ ਤੇ ਖਤਮ ਹੀ ਸਮਝ ਲਓ ਵੀ ਖਤਮ ਹੀ ਹੋ ਗਿਆ ਏਰੀਆ। ਤੇ ਇੱਧਰ ਖੜੇ ਆਪਣੇ ਨਾਲ ਜਿਹੜੇ ਵੀਰ ਵਢਾਉਣ ਵਾਲੇ ਆ, ਇਹਨਾਂ ਨਾਲ ਗੱਲਬਾਤ ਕਰੋ। ਪਹਿਲਾਂ ਤਾਂ ਆਹ ਬਾਈ ਨੂੰ ਮਿਲੋ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂ, ਬਾਕੀ ਆਹ ਬਾਈ ਦਾ ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਮਿਹਰਬਾਨੀ।
ਹਾਂ, ਤੇ ਆਪਣਾ ਕੰਮ ਨਿਬੜ ਗਿਆ ਕਿ ਜੇ ਵੱਢਦੇ ਆ?
ਹਾਂ ਦੇਖੋ ਜੀ, ਵਧੀਆ ਬ- ਸਾਡੇ ਆਪਣੇ ਆਪ ਦੀ ਹੈ, ਜਿਨ੍ਹਾਂ ਦੀ ਕੰਬਾਈਨ, ਜਿਨ੍ਹਾਂ ਦੇ ਖੇਤ ਦੇ ਵਿੱਚ ਵੜ- ਬੜੀ ਖੜੀ ਹੈ।
ਅੱਛਾ,
ਰੋਕਾਂ ਜਿਹੀਆਂ ਪੈ ਜਾਂਦੀਆਂ ਮਾੜੀਆਂ ਮੋਟੀਆਂ, ਚੱਲ ਕੋਈ ਗੱਲ ਨਹੀਂ।
ਹਾਂ ਇਹ ਤਾਂ ਹੂੰ।
ਫਸਲਵਾੜੀ ਦੇ ਵਿੱਚ, ਜ਼ਮੀਨ ਦੇ ਵਿੱਚ ਕਹੋ ਲਾਣ ਹੈ ਤੇ ਗਲਾਣ ਹੈ। ਜੇ ਬਾਰਿਸ਼ਾਂ ਵੀ ਕੁੜਕਣ ਮਣ ਕੜਮਣ ਕਰ ਗਏ, ਪਿੱਛੇ ਨੈਟ ਨੇ ਦਿੱਤੀਆਂ ਅਜੇ ਵੀ ਬੱਦਲ ਬਈ ਛਾਵਾਂ ਉਤਰੀਆਂ ਹੋਈਆਂ ਨੇ।
ਹਾਂ ਯਾਰ, ਬਾਣ ਤੇ
ਕੋਈ ਨਹੀਂ, ਸਮੇਂ ਅਨੁਸਾਰ ਤੇ ਸਾਰਾ ਕੰਮ ਹੀ ਚੰਗਾ ਹੋਇਆ ਸੀਜ਼ਨ।
ਇੱਧਰ ਆਪਾਂ ਉਹ ਤੇ ਛੱਡ, ਹੋਰ ਗੱਲ ਛੱਡ, ਤੇਰੇ ਹਿਸਾਬ ਨਾਲ ਕਿੰਨੇ ਦਿਨ ਹੋਰ ਸੀਜ਼ਨ ਚੱਲ ਜੂਗਾ?
ਆਹ ਦਿਨ ਸੀਜ਼ਨ ਤਾਂ ਚੱਲੂਗਾ ਤਿੰਨ ਦਿਨ, ਚਾਰ ਦਿਨ ਚੱਲੂਗਾ, ਇਹਦੇ ਬਾਅਦ ਮੁਸ਼ਕਲ ਚ ਲੱਗਦਾ ਇੱਥੇ ਤਾਂ ਕੰਮ ਠੱਪ ਹੋ ਜਾਣਾ।
ਇਹਨੇ ਲੋਕਾਂ ਨੂੰ ਤੂੜੀਆਂ ਵੀ ਲਕੋ ਲੈਣੀਆਂ ਨੇ ਅੰਦਰ ਵਾਲੇ।
ਹਾਂ, ਬਾਰਿਸ਼ ਉੱਤੇ ਹੋ ਬਾਰਿਸ਼ ਹੋ ਜਾ ਤਾਂ ਹਫਤਾ ਵੀ ਚੱਲ ਸਕਦਾ।
ਚਾਰ ਦਿਨ ਚੱਲ ਜੂਗਾ, ਚਾਰ ਦਿਨ ਚੱਲ ਜੂਗਾ ਨਾ?
ਹਾਂ, ਚਾਰ ਦਿਨ ਦਾ ਮਾਮਲਾ ਲਾਸਟ ਪੁਆਇੰਟ ਹੈ ਮੇਰੇ ਕੋਲ ਜਿਹੜਾ ਆਈ ਅੱਜ ਇਹ ਕੱਲ ਚੱਲੀਆਂ ਤੇ ਅੱਧ- ਅੱਧਾ ਏਰੀਆ ਵੱਢਿਆ ਕਿਸੇ ਦਿਨ, ਤੀਜਾ ਹਿੱਸਾ ਵੱਢਿਆ, ਦੋ ਹਿੱਸੇ ਰਹਿ ਗਏ।
ਵੀ ਤਿੰਨ ਦਿਨ ਦਾ ਪੱਕਾ ਚੱਲਣਾ ਹੀ ਚੱਲਣਾ, ਯਾਨੀ ਕਿ ਤਿੰਨ ਦਿਨ ਚੱਲ ਗਈਆਂ ਤੇ ਸੱਠ ਕਿੱਲੇ ਹੋ ਗਏ ਇੱਕ ਮਸ਼ੀਨ ਤੇ, ਬਹੁਤ ਨੇ।
ਅੱਜ ਸੱਤ ਮਸ਼ੀਨਾਂ ਚੱਲਦੀਆਂ ਜੀ, ਉਹਲੇ ਨਾਲ ਨਹੀਂ ਪਏ, ਸਾਈਡ ਤੇ ਨੇ, ਇੱਧਰ ਤਾਂ ਨਹੀਂ, ਇੱਧਰ ਤਾਂ ਇੱਕ ਹੀ ਖੜੀ।
ਅੱਛਾ, ਉਹ ਲਕੋਈ ਖੜੇ ਉਹਲੇ, ਯਾਨੀ ਕਿ ਦਿਖਦੀ ਨਹੀਂ ਕਿਤੇ।
ਹਾਂ ਨਹੀਂ, ਉਹ ਪਰ ਪਰ ਸਾਈਡਾਂ ਤੇ ਲਾਈਆਂ ਨੇ ਕਿਨਾਰੀਆਂ।
ਹਾਂ, ਦੇਸ ਐਵੇਂ ਕਰ ਲੈਣਾ, ਇਹ ਦੇਸ
ਬਾਕੀ ਘਰੇ ਲਾਤੀਆਂ ਨੇ ਜਿਵੇਂ ਚੱਲੀਏ।
ਆ ਜਿਵੇਂ ਜਿਹਨਾਂ ਜਿੰਨੇ ਜਿਹਨਾਂ
ਇਵੇਂ ਕਰ ਲੈਣਾ
ਆਹੋ।
ਨੇ ਵੀ ਕੱਸੀ ਤੋਂ ਪਰਲੇ ਬੰਨੇ ਚੱਲੀ ਜਾਂਦੇ, ਉਰਲੇ ਬੰਨੇ ਚੱਲੀ ਜਾਂਦੀਆਂ ਨੇ, ਸਾਈਡਾਂ ਤੇ ਚੱਲੀ
ਜਿਵੇਂ ਸਤਿ ਸ੍ਰੀ ਅਕਾਲ ਦਾ ਬੁਲਾ ਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ
ਜਾਂਦੇ।
ਹਾਂ ਹਾਂ, ਇਹ ਬੰਦਾ ਪਹਿਲੀ ਵਾਰ ਆਇਆ ਵੀਡੀਓ 'ਚ, ਮੇਰੇ ਤਕਰੀਬਨ ਪੰਜਾਹ ਵੀਡੀਓ ਤੋਂ ਬਾਅਦ ਆਇਆ ਬੰਦਾ ਇਹ, ਕਿਉਂਕਿ ਇਹ ਸਾਡੇ ਨਾਲ ਐਮਪੀ ਨਹੀਂ ਗਿਆ, ਇਹ ਇੱਥੇ ਮਿਲਿਆ।
ਨੂੰ, ਉਹਨਾਂ ਦੇ ਮਿੱਤਰ ਪਿਆਰਿਆਂ ਨੂੰ।
ਤੇ ਕਿਵੇਂ ਸੀਜ਼ਨ ਤੈਨੂੰ ਕਿਵੇਂ ਲੱਗਦਾ ਐਤਕੀ,
ਐਕਟੀ ਠੀਕ ਹੀ ਰਹੂਗਾ ਕੰਮ।
ਠੀਕ ਰਹੂਗਾ ਕਿ ਚੰਗਾ ਰਹਿ ਜਾਊਗਾ?
ਨਹੀਂ, ਠੀਕ ਹੀ ਰਹੂਗਾ।
ਜਿੰਨਾ ਆਪਣੀ ਕਿਸਮਤ 'ਚ ਲਿਖਿਆ ਉਨਾ ਹੀ ਮਿਲਣਾ, ਜੋ ਮਰਜ਼ੀ ਕਰ ਲਈਏ ਹਨਾ।
ਹਾਂ, ਬਾਕੀ ਆਧਾਰ ਕਾਰਡ ਖੜੀਆਂ ਨੇ ਨਾ?
ਚੰਗਾ ਵੀ ਜੇ ਮਾੜਾ ਵੀ ਆਇਆ ਤਾਂ ਵੀ, ਮਾੜਾ ਆਇਆ ਤਾਂ ਵੀ ਕਿਸੇ ਨੇ ਨਹੀਂ ਆਖਣਾ ਕੁਛ, ਚੰਗਾ ਲੱਗਾ ਤਾਂ ਵੀ ਨਹੀਂ ਕਿਸੇ ਨੇ ਕੁਝ ਆਖਣਾ, ਇਹ ਤਾਂ ਆਪਣੀ ਕਿਸਮਤ।
ਨਹੀਂ, ਆਧਾਰ ਕਾਰਡ ਵਾਲੀਆਂ ਖੜੀਆਂ ਨੇ ਨਾ ਆਪਣੇ ਸਰਾਣੇ?
ਹਾਂ, ਆਧਾਰ ਕਾਰਡ ਯਾਰ ਆਪਾਂ ਬਣਵਾਉਣੇ ਨਹੀਂ, ਗਲਤ ਬੜਾ ਕੀਤਾ ਹਨਾ।
ਆਧਾਰ ਕਾਰਡ ਵਾਲੀ ਖੜੀਆਂ ਨਾ।
ਇਹ ਆਧਾਰ ਕਾਰਡ ਕਿਉਂ ਬਣੇ ਨੇ, ਬਣਨੇ ਨਹੀਂ ਚਾਹੀਦੇ ਸੀ।
ਦੇਖੋ ਜੀ, ਇਹ ਸਰਕਾਰਾਂ ਦੇ ਵਾਸਤੇ, ਸਾਡੇ ਕੀ ਵਾਸਤੇ, ਜੋ ਉਹ ਕਾਨੂੰਨ ਕਰਦੀਆਂ ਲਾਗੂ ਉਹ ਸਾਨੂੰ।
ਹਾਂ, ਇਹ ਆਧਾਰ ਕਾਰਡ ਵਿੱਚ ਹੋਰ ਵੀ ਬਹੁਤ ਕੁਝ ਮਿਲਣ ਲੱਗ ਪੈਣਾ, ਸਹੂਲਤਾਂ ਬੜੀਆਂ ਆ ਗਈਆਂ ਨੇ।
ਸ- ਕੰਬਾਈਨਾਂ ਨਹੀਂ ਨਹੀਂ, ਸਹੂਲਤਾਂ ਤਾਂ ਬੜੀਆਂ ਮਿਲਦੀਆਂ। ਆਧਾਰ ਕਾਰਡ ਤੇ ਬੰਦਾ ਰਹਿ ਜਾ ਤਾਂ ਬੰਦੇ ਦਾ ਮੁੱਲ ਨਹੀਂ ਪੈਣਾ, ਆਧਾਰ ਕਾਰਡ ਦੇ ਮੁੱਲ ਪੈਣਾ ਕਰਨਾ, ਕਿਉਂਕਿ ਬੰਦਾ ਆਧਾਰ ਕਾਰਡ ਨਾਲ ਹੀ ਬੰਦਾ ਆਧਾਰ ਕਾਰਡ ਤੋਂ ਬਿਨਾਂ ਜੀ।
ਇਹ ਤਾਂ ਹੈ, ਸਹੀ ਗੱਲ। ਬਾਕੀ ਛੋਟੇ ਫੋਰਮੈਨ ਨੇ, ਇਹਨਾਂ ਨਾਲ ਮਿਲੋ। ਇੱਧਰ ਛੋਟੂ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਹਾਂ, ਕਿ ਨਹੀਂ ਹੱਥ ਪੱਕੇ ਹੋਏ ਨੇ, ਕੀ ਮਸ਼ੀਨ ਚੱਲੂ ਤਾਂ ਨਹੀਂ ਖੜੀ?
ਉਹ ਉਧਰ ਦੇਖੀ ਜਾਂਦਾ ਡੀਜ਼ਲ ਕੌਣ ਵੀਰ ਬੋਲਦਾ?
ਅੱਛਾ, ਤੇ ਅੱਜ ਇੰਨੀ ਠੰਡ ਟੀ-ਸ਼ਰਟ ਪਾ ਕੇ ਕੀ ਗੱਲ ਠੰਡ?
ਠੰਡ
ਅੱਛਾ ਜੀ।
ਹਾਂ, ਫਿਰ ਧੁੰਦ ਕਿੰਨੀ ਪਈ ਅੱਜ?
ਅੱਜ ਧੁੰਦ ਮਤਲਬ ਦੋ ਕਿੱਲੇ ਵਾਲਾ ਬੰਦਾ ਨਹੀਂ ਦਿਸਦਾ ਜੀ।
ਇੰਨੀ ਧੁੰਦ ਪਈ ਆ ਨਾ?
ਹਾਂਜੀ ਹਾਂਜੀ।
ਤੇ ਸਾਨੂੰ ਤਾਂ ਗੁਰਮੁਖ ਰਾ ਫਸਾਦ ਸੇ ਕੁਗਣੀ ਇਹਦੇ ਵਿੱਚ ਦੋ ਗੇੜੇ ਲਾਣ ਕੁਗਣੀ ਗੁਰਮੁਖ ਨਾ ਨਾ ਜਾਂਦਾ।
ਇੱਧਰ ਆ ਕਣਕ ਦੇਖੋ ਮੈਂ ਨਾ।
ਹੂੰ।
ਵੱਢ ਦੇਣੀ ਉੱਤੇ ਕਹਿਣੇ ਤੁਸੀਂ।
ਉਹ ਅਸੀਂ ਨਬੇੜ ਮੋੜ ਦੇਣੀ ਬਲਕਾਰ ਅਸੀਂ ਤੇ ਚਲਾਈ ਮੈਂ ਦੇਖਾ ਕੋਈ ਮਸ਼ੀਨ ਪਰ ਨਹੀਂ ਇੱਕ ਟਰਾਲੀ ਫਿਰ ਇੱਕ ਕਿੱਲਾ ਵੱਢਾ ਨੇ ਕਿ ਕਿੱਲਾ ਕੁਦਾਂ ਦੇ ਵੱਢਾ।
ਕਿਵੇਂ ਅਜੇ ਭਾਰਾ ਨਹੀਂ ਹੁੰਦਾ? ਆ ਕਣਕ ਤਾਂ ਦਿਖਾ ਇੱਧਰ।
ਕਿਹੜੀ?
ਵੀ ਜੀ ਸਮਾਨ ਸਾਹਮਣੇ ਇੱਧਰ ਆ ਗਈ ਟੈਂਕੀ ਇੱਧਰ ਕਰ ਲੈ ਇੱਧਰ।
ਬਾਕੀ ਸੇਵਕ ਵਾਰੀ ਇੱਧਰ ਪਤਾ ਨਹੀਂ ਕੀ ਕਰਦੇ ਫਿਰਦੇ ਨੇ। ਸੇਵਕ ਸਾਹਿਬ, ਆਪਣੀ ਕੰਬਾਈਨ ਕਿੱਥੇ ਆ?
ਹਾਂਜੀ ਵੀਰੇ, ਆਪਣੇ ਘਰੇ ਖੜੀ ਕੰਬਾਈਨ।
ਘਰੇ ਖੜੀ ਏ?
ਹਾਂਜੀ।
ਚਲਾਈ ਨਹੀਂ?
ਨਹੀਂ, ਅੱਜ ਬਾਈ ਕਿੱਲੇ ਵੱਡੇ ਟਾਈਮ ਨਾਲ ਤੇ ਬਸ ਬੰਦ ਕਰ।
ਟੈਣ ਵਾੜੇ ਖੜਾਤੀ ਆ।
ਹਾਂ, ਵਿਸ਼ਾਲ।
ਵਿਸ਼ਾਲ ਕਿ ਦੂਜੀ ਏ? ਨਹੀਂ, ਇੱਕ ਤਾਂ ਹੋਰ ਨਵੀਂ ਖੜੀ, ਇੱਕ ਹੋਰ ਆਪਣੀ ਆਪਣੀ ਕੰਬਾਈਨ।
ਉਹ ਵਿਸ਼ਾਲ ਨਵੀਂ ਐਸ ਵਾਰੀ ਲੈਂਦੀ, ਮੂਰਤ ਨਹੀਂ ਕੀਤਾ ਅਜੇ ਉਹਨੇ, ਸੀਜ਼ਨ ਆਫ ਹੋ ਗਿਆ।
ਅੱਛਾ, ਮੋਰ ਕੁਝ ਤਾਂ ਮਾੜਾ ਮੋਟਾ ਤਾਂ ਕਰੇ ਜਾਣਾ ਸੀ।
ਨਹੀਂ, ਤਿੰਨ ਕਿੱਲੇ ਵੱਡੇ।
ਆਧਾਰ ਕਾਰਡ ਤੇ ਨਹੀਂ ਆਈ ਕਿਤੇ?
ਨਹੀਂ, ਉਹ ਕੈਸ਼ ਹੀ ਆਈ।
ਅੱਛਾ, ਕੈਸ਼ ਆਈ ਹੈ। ਫਿਰ ਤਾਂ ਯਾਰ ਮੂਰਤ ਕਰਨਾ ਚਾਹੀਦਾ ਜੇ ਕੈਸ਼ ਆਈ ਇਹਦਾ ਹੈ। ਇਹ ਤਾਂ ਗੁਰਮੁਖ ਹੋਰੀ ਆ ਰਹੇ ਨੇ, ਖੇਤ ਦੇ ਮਾਲਕ ਆ ਰਹੇ ਆ, ਇਹਨਾਂ ਨਾਲ ਦੋ ਗੱਲਾਂ ਕਰਨੇ ਆ, ਝਾੜ ਬਾਰੇ ਵਿਚਾਰ ਲੈਣੇ ਇਹਨਾਂ ਤੋਂ। ਹੋਰ ਗੁਰਮੁਖ ਆ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਤੇ ਝਾੜ ਝੂੜ ਬਾਰੇ ਕਿਵੇਂ ਆ, ਚੰਗਾ ਆ ਰਿਹਾ ਕਿ?
ਝਾੜ ਆਪਣਾ ਸੱਤਰ ਮਣ ਨਿਕਲਦਾ ਜੀ ਅੱਗੇ ਦਾ।
ਐਤਕੀ
ਕੁਆਂਟਲ ਦਸ ਪੰਜ ਵਧੇਗਾ।
ਐਤਕੀ ਵਧੇਗਾ ਪੰਜ ਮਣ।
ਕਿੱਲਾ ਤਾਂ ਨਹੀਂ ਵੱਡਾ ਗਾ ਕਿਤੇ?
ਨਹੀਂ, ਕਿੱਲੇ ਦਾ ਦੇ ਗਿਆ ਇੱਕ ਸੌ ਸੱਠ ਮਣ ਲਿਆ।
ਹੈ? ਅੱਛਾ, ਇਹ ਸੱਠ ਮਰਲਾ ਕਿੱਲੇ ਦਾ ਪਚੱਤਰ ਮਣਾਉਂਦਾ, ਇਹਨਾਂ ਦਾ ਬਾਹਰ ਆਉਂਦਾ ਜਿਸ ਝਾੜ ਇਹ ਵਿੱਚ ਹੀ ਬੜਾ ਤੇ ਪਰ ਕਦੇ ਕਿਹੜੀ ਨੇ ਸਪਰੇਅ ਲੈ ਗਿਆ, ਕਦੇ ਕਿਹੜੀ ਲੈ ਗਿਆ।
ਵੀਹ ਕੁਆਂਟਲ ਹੋ ਗਿਆ, ਕੁਆਂਟਲ ਬੋਲਣਾ ਮੈਂ ਵੀਹ ਕੁਆਂਟਲ।
ਸਪਰੇਆਂ ਬਾਅਦ ਅੱਠ ਸਪਰੇਵਾਂ ਕੀਤੀਆਂ। ਮੈਂ ਵੀ ਮਾਰੀ ਤਾਂ ਆਹ ਟਰਾਲੀ ਦੋ ਡੇਢ ਪੌਣੇ ਦੋ ਕਿੱਲੇ ਕਿੰਨਾ ਵਜੇ
ਤੋਂ ਵੀਹ ਦਿਨ ਕਣਕ ਲੈਂਦੀ ਪੱਕਣ ਤੇ ਨੱਬੇ ਦਿਨ ਵਿੱਚ ਹੀ ਰਹਿੰਦਾ ਏ।
ਹਾਂ,
ਇੱਕ ਇੱਕ ਸੌ ਤੇ ਤੀਹ ਦਿਨ ਕਣਕ ਲੈਂਦੀ, ਵੀਹ ਦਿਨ
ਸੋਚਿਆ
ਹਾਂ,
ਪੱਕਣ ਤੇ ਨੱਬੇ ਦਿਨ ਕਣਕ 'ਚ ਰਹਿੰਦਾ ਏ।
ਮਿੰਟ ਤੇ ਦਿਨ ਕਣਕ ਜੀ ਰਹਿੰਦਾ।
ਉਹ ਇਹ ਤਾਂ ਹੈ, ਕਦੇ ਕਿਹੜੀ ਲੈਣਾ ਸਾਨੂੰ ਵੀ ਨੀ ਦੱਸਦਾ ਕਿਹੜੀ ਸਪਰੇਅ ਇਹਦੇ ਕੋਲ ਹੁੰਦੀ ਆ। ਤੇ ਕਣਕ ਫੇਰ ਹੀ ਫਬਾ ਹੀ ਲੈਂਦਾ, ਖਾਦ ਖੁਦ ਪਾਉਂਦਾ ਕੋਈ ਨਹੀਂ, ਪਤਾ ਨੀ ਕੀ ਹੋਰ ਕੀ ਪਾਉਂਦਾ ਵਿੱਚ ਨਸਲਾਂ
ਇਹ ਐਮ ਐਸ ਜੀ ਦੀ ਪਾਵਰ ਪਰ।
ਇਹਦੇ ਨਾਲ ਆ।
ਹਾਂ, ਐਮ ਐਸ।
ਤੇ ਇੱਧਰ ਕਿਵੇਂ ਤੈਨੂੰ ਝਾੜ ਲੱਗਦਾ ਇਸ ਏਰੀਏ ਦਾ ਜਿਹੜਾ ਹੁਣ ਆਪਾਂ ਖੜੇ ਆ ਜਿੱਥੇ?
ਇਸ ਏਰੀਏ 'ਚ ਸੱਠ ਕੁ ਮਣ ਦੇ ਐਵਰੇਜ ਦੇ ਸਾਰਿਆਂ ਦੇ ਆ ਜਾਊਗੀ।
ਆਪਣੀ ਦੱਸ, ਬਾਕੀ ਨੇ ਤਾਂ ਪਤਾ ਨਹੀਂ।
ਆਪਣੀ ਤਾਂ ਪੰਜ ਮਣ ਵੱਧਦੀ ਹੁੰਦੀ ਹੈ ਰੇਕ।
ਪੈਂਹਠ।
ਹਾਂਜੀ।
ਚਲੋ ਵਧੀਆ, ਮਿਹਨਤ ਕਰਾਂ, ਮਿਹਨਤ ਦਾ ਫਲ ਮਿਲਣਾ ਸਭ ਨੂੰ ਮਿਲਦਾ।
ਹਾਂ,
ਜੇ ਮਿਹਨਤ ਕਰਾਂ ਹੱਡ ਰਗਣੇ ਅਸੀਂ ਤਾਂ ਬਾਥੂ ਵੀ ਲਾਵੇ ਨਾ ਅੱਧੀ ਕਰੇ ਦੀ ਵਿੱਚ ਘਰੇ ਰੱਖ ਲਈ, ਚਲਾ ਕਣਕ ਤੇ ਕੰਮ ਦੇਵੇਗੀ। ਅੱਧਾ ਖੇਤ ਨੂੰ ਕਰੇ, ਅੱਧਾ ਨਹੀਂ ਕਰੀਦਾ।
ਮਿਹਨਤ ਮਿਹਨਤ ਕੋਈ ਵੀ ਕਰਦਾ, ਮਿਹਨਤ ਦਾ ਫਲ ਤਾਂ ਮਿਲਦਾ ਹੀ ਹੈ।
ਗੱਲ ਤਾਂ ਸੁਣੋ, ਦੋ ਵਿਚਾਰ ਕਰਨੇ ਆਪਾਂ।
ਇਹਨੂੰ ਪੁੱਛ ਵੀ ਅੱਜ ਦੂਜਾ।
ਹਾਂਜੀ ਹਾਂਜੀ।
ਇਹ ਕਿਉਂ ਤੇਲ ਕਿਉਂ ਨੀ ਚੱਕ ਰਿਹਾ ਪੰਪ?
ਦੇਖੋ ਜੀ, ਅਸਲ ਮੇਨ ਮੁੱਦਾ ਇਹ ਹੈ ਵੀ ਕਣਕਾਂ ਭਾਰੀਆਂ ਹੈ। ਜੇ ਕਣਕ ਬਾਹਲੀ ਭਾਰੀ ਹੈ ਤੇ ਇੱਕ ਬਾਰਿਸ਼ਾਂ ਹੋਈਆਂ ਸੀਗਾ, ਬਾਰਿਸ਼ਾਂ ਤੇ ਇੱਕ ਬੱਦਲ ਵਾਈ ਦਾ ਹੈ।
ਅੱਛਾ, ਨਹੀਂ ਤੇਲ ਨਾਲ ਪੰਪ ਦਾ ਕੀ ਕਨੈਕਸ਼ਨ ਕਣਕ ਨਾਲ ਹੈ?
ਆ ਨਹੀਂ, ਤੇਲ ਦਾ ਕਿੰਨਾ ਫਿਰ ਲੋਡ ਪੈਂਦਾ ਯਾਰ, ਇੰਜਨ ਤੇ ਲੋਡ ਪਿਆ ਤੇ ਕਿਸੇ ਪਾਸੇ ਤਾਂ ਖਰਾਬੀ ਪੈਣੀ ਹੈ ਤੇ।
ਨਹੀਂ, ਉਹ ਹੁਣ ਤਾਂ ਮਸ਼ੀਨ ਬੰਦ ਏ, ਹੁਣ ਤਾਂ ਚੱਕਣਾ ਚਾਹੀਦਾ ਹੈ।
ਪੂਰਾ ਤੇਲ ਨਹੀਂ ਮਿਲਦਾ ਪ੍ਰੋਪਰ।
ਯਾਰ ਦੇਖੋ ਜੀ, ਆਪੋ ਆਪਣੇ ਦਿਮਾਗ ਦੀ ਕਰੀ ਜੇ ਇਹਨਾਂ ਦਾ ਦਿਮਾਗ ਬਾਹਰਲੀਆਂ ਦੂਜੇ ਸੂਬਿਆਂ 'ਚ ਜਾ ਕੇ ਕੰਪੈਨਾਂ ਆਪੇ ਸੈੱਟ ਕਰ ਲੈ ਸਕਦੇ। ਜੇ ਫੋਰਮੈਨ ਹੋਏ ਵਧੀਆ ਤੇ ਹੁਣੇ ਕਰ ਲੈਂਦੇ, ਤੇ ਜੇ ਹੋਏ ਕੱਚੇ ਤੇ ਫਿਰ ਹੋਰ ਡਾਕਟਰ ਲੈ ਆਉਂਦੇ।
ਹੂੰ।
ਆਹ ਫੋਰਮੈਨ ਤੇ ਤੂੰ ਤਾਂ ਫੋਰਮੈਨ ਵੱਡਾ ਹੈ ਤੇ ਤੈਨੂੰ ਨਾ ਲੈਣ ਤਾਂ ਤਾਂ ਹੀ ਕੋਈ ਸੈਟਿੰਗ ਹੋਵੇ, ਤੇ ਫਿਰ ਹੁਣ ਆਪ ਦਾ ਮੱਥਾ ਮਾਰਦੇ ਨੇ, ਜਿੰਨਾ ਮੱਥਾ ਜੇ ਮਾਰ ਮੂਰ ਕੇ ਖੱਪ ਗਿਆ ਤੇ ਫਿਰ ਮੁੜ ਕੇ ਆਖਣ ਦੇ ਬਿੱਟ ਬਿੱਟੂ ਤੂੰ ਆ, ਤੂੰ ਆ ਜਾ ਜਲਦੀ ਆ ਜਾ, ਹੁਣ ਸਾਡੇ ਤੋਂ ਸੂਤਰ ਨਹੀਂ ਆਉਂਦਾ, ਤੇ ਜੇ ਕਰ ਗਿਆ ਤੇ ਫਿਰ ਤੈਨੂੰ ਵੀ ਥੱਲੇ ਰੱਖੇਂਗੇ।
ਅੱਛਾ, ਤੇ ਮੈਨੂੰ ਵੀ ਨਹੀਂ ਆਂਦੇ ਲੈ। ਹਾਂ, ਇਹ ਤਾਂ ਹੂੰ। ਦੀ ਗੱਲ ਇਹ ਵੀ ਇਹ ਮੌਸਮ ਠੰਡਾ ਜੇ ਕਿਤੇ ਗਰਮੀ ਦੀ ਤੇ ਫੇਰ ਆਖਣਾ ਸੀ ਵੀ ਕਰੀਏ ਯਾਰ। ਹਾਂ, ਫੇਰ ਤਾਂ ਆਪਾਂ ਥੱਲੇ ਹੈਗੇ ਇਹਨਾਂ ਤੋਂ। ਹੈਂ ਦੇਸਾ, ਉਹਨੇ ਵਿਚਾਰ ਬਹੁਤ ਦੇ ਦੱਸ ਦਿੱਤੇ ਨੇ। ਇੱਕ ਤਾਂ ਨਾ ਕਣਕ ਭਾਰੀ ਏ।
ਉਹ ਤਾਂ ਗੱਲ ਨਹੀਂ ਸਹੀ ਹੈ, ਉਹ ਤਾਂ ਬਿਲਕੁਲ ਹੀ ਗਲਤ ਹੈ।
ਹੈਂ।
ਚੱਲ।
ਆਪਣੇ ਜੀ ਤਿੰਨੇ ਮਸ਼ੀਨਾਂ ਚਲਾਤੀਆਂ ਆਪਣੇ, ਇੱਕ ਦੋ ਤਿੰਨ ਮਸ਼ੀਨਾਂ ਟਾਈਮ ਨਾਲ ਵਿਹਲੀਆਂ ਹੋ ਗਈਆਂ ਤੇ ਤਿੰਨੇ ਕੰਬਾਈਨਾਂ ਹੀ ਆਪਾਂ ਇੱਧਰ ਲਾਤੀਆਂ ਨੇ। ਤੇ ਇੱਕ ਬੰਦਾ ਆਪਣਾ ਥੋੜਾ ਤੇਜ਼ ਚੱਲ ਰਿਹਾ, ਇਹਨੂੰ ਮਾੜਾ ਜਿਹਾ ਸਮਝਾਉਣੇ ਆ ਵੀ ਆਪਾਂ ਆਪਣਾ ਵੱਢਦੇ ਪਏ, ਆਪਾਂ ਕਿਹੜਾ ਕਿਸੇ ਇੱਕ ਹੋਰ ਦਾ ਵੱਢਦੇ ਆ, ਵੀ ਇੰਨੀ ਕਾਹਲੀ ਕਿੰਨੀ ਕੁ ਹੈ। ਆਈ ਅੱਗੇ ਆ ਗਈ ਮਥਾੜੂ ਛਿਆਲੀ ਸੌ, ਪਿੱਛੇ ਆ ਰਹੀ ਹੈ ਜੱਸੀ, ਇੱਧਰ ਚੱਲ ਰਹੀ ਆ ਬਾਰਾਂ ਛਿਆਲੀ। ਤਿੰਨੇ ਕੰਬਾਈਨਾਂ ਹੀ ਆਪਣੇ ਇੱਕ ਇੱਕ ਖੇਤ ਚਲਾਤੀਆਂ। ਤਿੰਨਾਂ ਮਸ਼ੀਨਾਂ ਦਾ ਨਜ਼ਾਰਾ ਵੇਖੋ ਕਿਵੇਂ ਆ ਰਿਹਾ। ਥਾਂ ਤਾਂ ਆਪਣਾ ਥੋੜਾ ਜਿਹਾ ਪੰਜ ਕਿੱਲੇ ਆ, ਬਾਕੀ ਨਜ਼ਾਰਾ ਬਹੁਤ ਆ ਰਿਹਾ। ਪਿੱਛੇ ਬਾਰਾਂ ਛਿਆਲੀ, ਅੱਗੇ ਜੱਸੀ, ਉਦੋਂ ਅੱਗੇ ਛਿਆਲੀ ਸੌ। ਬੰਦੇ ਆਏ ਆਪਣੇ ਕੋਲ ਬਹੁਤ। ਇੱਕ ਬੰਦੇ ਨੇ ਆਪਾਂ ਹੁਣ ਕਹਿੰਦਾ ਵੀ ਹੁਣ ਲਾਉਣੀ, ਤਿੰਨ ਘੰਟੇ ਸਾਡੇ ਪਿੱਛੇ ਤੁਰਿਆ ਫਿਰਦਾ ਤਾਂ ਹੁਣ ਦਾ ਵੀ ਹਨੇਰਾ ਪੈ ਗਿਆ ਤੇ ਦਾਣੇ ਹਰੇ ਆ ਪਿੱਛੇ ਰਹਿਣਗੇ। ਕੀ ਦਾਣੇ ਆ ਹਰੇ ਹੋ ਗਿਆ, ਕੀ ਚੱਕਰ ਏ? ਹੈਂ, ਬੰਦਾ ਬੋਲਦਾ ਹੀ ਨਹੀਂ ਯਾਰ।
ਬਹੁਤ ਹੈ। ਇੱਧਰ
ਪਿੰਡ ਪਿੰਡ ਕਿਹੜਾ ਆਪਣਾ ਵੀਰ?
ਪਿੰਡ ਦਾ ਚਾਵਲਾ ਜੀ, ਚਾਵਲਾ
ਹੈਂ,
ਇਹ ਜੇ ਸੂਤਰ ਆ ਗਿਆ ਤੇਰੇ ਮੈਂ ਮੰਨ ਜਾਂਦਾ, ਇਹ ਸੂਤਰ ਨਹੀਂ ਅੱਜ ਨੇ ਆਣਾ।
ਨਹੀਂ ਆ ਗਿਆ ਇਹ, ਆ ਗਿਆ ਇਹ ਆ ਗਿਆ ਆਪਣਾ ਆਪਦਾ ਬੰਦਾ, ਕਿਹੜਾ ਬਗਾਨਾ ਹੈ।
ਹੈਂ, ਨਹੀਂ ਆਣਾ ਉਹ ਨਹੀਂ ਆਣਾ।
ਇਹ ਕੈਮਰੇ 'ਚ ਨਹੀਂ ਉੱਤਰ ਆਉਂਦਾ, ਉੱਦਾਂ ਦਾ ਆ ਗਿਆ, ਉੱਦਾਂ ਦਾ ਆ ਗਿਆ ਕੈਮਰੇ 'ਚ ਬਾਹਰ ਇਹ।
ਤੂੰ ਦੱਸ ਦੱਸ।
ਆ ਗਿਆ ਹੈ।
ਜੇ ਤਾਂ ਬਾਈ ਦੋਵੇਂ ਮਸ਼ੀਨਾਂ ਲਾਏਗਾ ਤੇ ਫਿਰ ਲਾਵਾਂਗੇ,
ਅੱਛਾ, ਜੇ ਇੱਕ ਲਾਵਾਂ ਤਾਂ ਫਿਰ
ਫਿਰ ਨਹੀਂ ਵੜਾ, ਫਿਰ ਸਵੇਰੇ।
ਚੱਲ। ਉਹ ਜਿੰਨੇ ਉਹ ਮਸ਼ੀਨ ਨਹੀਂ ਚੜਦੀ ਉਹਨਾਂ ਚਿਰ ਤੇਰੀ ਕੋਈ ਹਾਂ ਨਹੀਂ ਗਈ।
ਨਹੀਂ ਜੀ,
ਲਾ ਦਈਏ।
ਉਹ ਟਰਾਲੀ ਦਾ ਪਰਾਂ ਲੈ ਗਿਆ, ਮੈਨੂੰ ਤਾਂ ਆਪ ਲੱਗਦਾ ਵਾ ਲੱਛਣ ਜਾਂਦੇ ਉਵੇਂ ਹੀ ਆ।
ਆਵੇ ਹਾਂ, ਆਓ ਚੜ ਗਿਆ।
ਨਹੀਂ ਉਹ ਮਸ਼ੀਨ ਤੂੰ ਬੜੀ ਉਧਰ ਪੱਟੀ ਫਿਰਦਾ।
ਨਹੀਂ ਇੱਕੋ ਗੇੜਾ ਇਹਨਾਂ ਦਾ।
ਮੈਂ ਨਾ ਗੇੜਾ ਉੱਤੋਂ ਲਵਾਵੇ ਦਾ ਇੱਕ ਪਰ ਤਾਂ ਹੀ ਕੋਈ
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ?
ਹਾਂ ਠੀਕ ਹੈ।
ਕਿਵੇਂ, ਵਧੀਆ ਕੰਬਾਈਨ ਚੱਲੀ ਜਾਂਦੀ ਆ?
ਕੰਬਾਈਨ ਤਾਂ ਵਧੀਆ ਚੱਲਦੀ ਹੈ, ਬੰਦੇ ਨਹੀਂ ਸਹੀ ਚੱਲਦੇ ਪਏ, ਪਤਾ ਨਹੀਂ ਕੀ ਗੱਲ ਹੈ।
ਠੀਕ ਹੈ, ਆਪਾਂ ਇੱਕ ਤੁਹਾਨੂੰ ਗਾਣਾ ਸੁਣਾਣੇ ਆ, ਠੀਕ ਹੈ?
ਇਸ ਨਾਲ ਕਿਹੜਾ ਗਾਣਾ ਆਉਂਦਾ ਤੈਨੂੰ,
ਗਾਣਾ ਆਪਣਾ ਹੈਗਾ ਕਿ ਆਪਣਾ ਆਪਦਾ ਹੀ ਲਿਖਿਆ।
ਕਿਹੜਾ ਦੱਸੋ?
ਚਲ ਸੁਣਾ ਕੇ ਤੁਹਾਨੂੰ ਦੱਸਣਾ। ਭਾਬੀ ਕੈਸਟ ਮੈਂ ਕਰਵਾਉਣੀ, ਲੋਕਾਂ ਦੇ ਵਿੱਚ ਟੌਰ ਬਣਾਉਣੀ, ਕੋਠੀ ਵਿੱਚ ਬਠਿੰਡੇ ਪਾਉਣੀ, ਮੇਰੇ ਨਾਲ ਕਾਹ ਤੋਂ ਲੜਦੀ ਨਹੀਂ, ਮਿਸ ਪੂਜਾ ਨਾਲ ਮੈਂ ਗਾਉਣਾ, ਟੇਪ ਦੇਖੀ ਕਿੱਦਾਂ ਚੜਦੀ ਨਹੀਂ। ਅੱਗੋਂ ਕੁੜੀ ਕਹਿੰਦੀ ਏ, ਸੁਪਨੇ ਛੱਡ ਦੇ ਦਿਉਰਾ ਲੈਣੇ, ਘਰ ਦੇ ਵਿਕ ਜਾਣੇ ਸਭ ਗਹਿਣੇ, ਸਾਰੀ ਉਮਰ ਨਾ ਕਰਜ਼ੇ ਲੈਣੇ, ਤੇਰੀ ਇੱਕ ਨਾ ਚੱਲਣੀ ਵੇ, ਬਣੂ ਮਾਰਕੀਟ ਮਿਸ ਪੂਜਾ ਦੀ, ਤੇਰੀ ਦਾਲ ਨਾ ਗੱਲੀ ਵੇ।
ਵਾਹ, ਗੀਤ ਤਾਂ ਯਾਰ ਬਹੁਤ, ਜੇ ਵੀਰ ਚੰਗਾ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਜੀ।
ਬਾਕੀ ਲਾਸਟ ਤੇ ਆਪਾਂ ਲ- ਗਾਇਆ ਕਿ ਕਲਾਕਾਰ ਬਣ ਵੱਡਾ, ਅਖਾੜੇ ਪਿੰਡ ਪਿੰਡ ਲਾਊ ਨੀ, ਜੇ ਦਸ ਲੱਖ ਭਾਬੀ ਲਾਇਆ ਤਾਂ ਕਈ ਲੱਖ ਕਮਾਊ ਨੀ, ਭਾਬੀ ਕਰ ਤੂੰ ਤਗੜਾ ਜੇਰਾ, ਸਾਰਾ ਬਾਰਡਰ ਏਰੀਆ ਮੇਰਾ, ਸਾਰਾ ਬਾਰਡਰ ਏਰੀਆ ਮੇਰਾ, ਕਾਹਤੋਂ ਹਾਮੀ ਭਰਦੀ ਨੀ, ਮਿਸ ਪੂਜਾ ਨਾਲ ਮੈਂ ਗਾਉਣਾ, ਕੈਸਟ ਵੇਖੀ ਕਿੱਦਾਂ ਚੜ੍ਹਦੀ ਨੀ।
ਅੱਛਾ ਨਹੀਂ ਯਾਰ ਵਧੀਆ ਯਾਰ, ਸ਼ੇਅਰ ਕਰਿਆ ਜ਼ਰੂਰ ਵੀ ਜੇ ਚੰਗਾ ਲੱਗਿਆ। ਤੁਸੀਂ ਵੀ ਸੁਣਾਓ ਗੀਤ।
ਗਾਣੇ ਮੈਂ ਨਹੀਂ ਸੁਣਾਉਣੇ, ਉਧਰ ਵਿਹਲੀ ਹੋ ਗਈ ਤੁਹਾਡੀ ਕੰਬਾਈਨ ਤੇ ਇੰਨੀ ਮਿਹਨਤ ਮੁਹਨਤ ਕਰ ਲੈ।
ਅੱਛਾ, ਤੁਸੀਂ ਕੋਈ ਸੁਣਾ ਸਕਦੇ ਜੇ?
ਹਾਂ
ਬਾਈ ਜੇ ਦੋ ਮਸ਼ੀਨਾਂ ਲਾਓਗੇ ਤੇ ਫਿਰ ਆਪਾਂ ਕਣਕ ਵਢਾਉਣੀ ਹੈ।
ਅੱਛਾ, ਗਾਣੇ ਬਾਰੇ ਪੁੱਛਦੇ ਪਏ ਮਸ਼ੀਨ
ਗਾਣਾ ਗੁਣਾ ਨਹੀਂ ਆਉਂਦਾ ਸਾਨੂੰ ਯਾਰ।
ਤਾਂ। ਸਤਿ ਸ੍ਰੀ ਅਕਾਲ ਦਾ ਬੁਲਾ ਲੈ।
ਸਤਿ ਸ੍ਰੀ ਅਕਾਲ।
ਆਈ
ਸਤਿ ਸ੍ਰੀ
ਹਾਂ, ਤੂੰ ਨਹੀਂ ਬੁਲਾਈ।
ਆਈ ਆਈ ਤਾਂ ਰਾਤ ਨਹੀਂ ਚਲਾਣੀ ਹੈ,
ਸਤਿ ਸ੍ਰੀ ਅਕਾਲ ਜੀ।
ਅੱਛਾ, ਹਾਂ, ਅੱਛਾ ਠੀਕ ਹੈ।
ਇਹ ਨਹੀਂ ਚਲਾਉਂਦਾ ਅਸੀਂ ਤਾਂ ਰਾਤ ਨਹੀਂ ਤੋਰਨੀ ਮਸ਼ੀਨ।
ਨਹੀਂ ਤਿਆਰ ਹੋ ਗਿਆ, ਸਮਝ ਲੈ।
ਤੂੰ ਸਾਲੋ ਕਿਉਂ ਬੰਨਿਆ ਦੱਸ
ਦੇਖ ਆ ਮਸ਼ੀਨ ਆ ਗਈ ਕੋਈ ਨਹੀਂ ਇੱਧਰ?
ਲੈ ਗਈ ਪਰਾਂ ਮਸ਼ੀਨ ਉਹ
ਕਿੱਧਰ
ਲੈ ਗਏ ਘੇਰਾ ਮਾਰ ਲਿਆ ਨੇ।
ਉਹ ਗਈ ਪਰਾਂ, ਉਹ ਗਈ।
ਉਹ ਆਂਦੇ ਇਹੋ ਹੀ ਬਟਨਾ।
ਯਾਰ? ਦੁੱਧ ਆ ਗਈ, ਤੂੰ ਆ ਗਿਆ ਨਾ
ਹੂੰ ਪਤਾ ਨਹੀਂ,
ਕੀ ਗੱਲ, ਧੂੜ ਹੀ ਧੂੜ ਹੋਈ ਹੋਈ ਉਧਰ, ਪਤਾ ਹੀ ਨਹੀਂ ਲੱਗਦਾ ਪਿਆ।
ਤੇ ਦੱਬੀ
ਵੇਖ ਲੈ ਜਿਵੇਂ ਜਿਵੇਂ ਹੁਣ ਤੈਨੂੰ ਚੰਗਾ ਲੱਗਦਾ ਆਪਾਂ ਉਦਾਂ ਕਰ ਲੈਣ। ਜਿਹਨੇ ਤੂੰ ਵਢਾਉਣੇ ਆ ਸਵੇਰੇ, ਪੱਕੀ ਗੱਲ ਹੈ।
ਸਵੇਰੇ ਯਾਰ, ਸਵੇਰੇ ਸਾਢੇ ਅੱਠ ਵਜੇ ਆ ਜਾ ਬਸ। ਹੋਰ ਪੱਕੀ ਗੱਲ।
ਹੁਣ ਫਿਰ ਨਾ ਹੀ ਤੇਰੀ ਪੱਕੀ ਨਾ ਹੀ ਹੈ,
ਹੂੰ ਹੋਰ ਹੁਣ ਨਾ ਹੀ ਬਾਈ।
ਪੱਕੀ ਨਾ ਕਿ ਐਵੇਂ ਜੇ ਆ ਹੁੰਦੇ ਵੜ ਤਿੰਨ ਕਨਾਲਾਂ ਉਹਦੇ ਵਢਾ ਦੇ ਵੀ
ਉਹ ਨਾ ਵਿਚਾਰੇ ਉਹਦੇ ਵੱਢ ਦੇ ਮੁੰਡੇ ਦੇ, ਉਹਦੇ ਵੱਢ ਦੇ ਯਾਰ।
ਹੁਣ ਹੁਣ ਮੈਂ ਵੀ ਨਹੀਂ ਵਡਾਣ, ਤੜਕੇ
ਆਪਣੇ ਵੱਢ ਤੇ ਉਹ
ਕਿ ਨਹੀਂ, ਇਹ ਗੱਲ ਨਹੀਂ ਹੋ ਸਕਦੀ ਯਾਰ, ਤੁਸੀਂ ਦੋਨੇ ਬੰਦੇ ਨਾਲ ਵੀਰੋ।
ਵਡਾਵਾਂਗੇ ਨਾ ਬਾਈ। ਨਾ ਨਾ ਨਾ, ਇਹ ਨਾ ਨਾ, ਹੁਣ ਨਹੀਂ ਸੂਤਰ ਆਣਾ।
ਹੁਣ ਕੀ ਗੱਲ ਹੈ,
ਨਹੀਂ ਕਿਉਂ ਐ ਨਾ, ਸੱਤ ਵੱਜ ਗਏ ਆ, ਉਹ ਉਧਰ ਮਸ਼ੀਨ ਗਈ ਆ, ਉਹ ਵੇਲਾ
ਨਹੀਂ, ਉੱਥੇ ਮੈਂ ਉੱਥੇ ਯਾਰ
ਨਹੀਂ ਗਈ, ਪਰ ਪਰਲੇ ਘੇਰੇ ਚ ਗਈ।
ਇੰਨੀ ਧੂੜ ਏ ਸਾਨੂੰ ਉੱਥੇ ਦਿਸੇ ਨਾ ਕੰਪੈਨ ਕਿੱਥੇ, ਟਰਾਲੀ ਕਿੱਥੇ।
ਬੰਦਾ ਵੇਰ ਗਿਆ ਬੰਦਾ ਪਹਿਲਾਂ ਬੜਾ ਜੇ ਮੀਂਹ ਪੈ ਗਿਆ ਤਾਂ ਫੇਰ
ਤੇ ਫਿਰ ਵੇਖੀ ਜਾਏਗੀ ਸਾਰਿਆਂ ਨਾਲ ਹੀ ਇਹ।
ਸਾਰੇ ਤਾਂ ਰਹਿ ਕੋਈ ਨਹੀਂ ਗਏ, ਅੱਧੇ ਰਹਿ ਗਏ ਹੁਣ ਤਾਂ।
ਚੱਲ ਕੋਈ ਨਹੀਂ, ਜਿਹੜੇ ਹੈਗੇ ਨੇ ਕੋਈ ਨਹੀਂ, ਜਿਹੜਾ ਮਾਲਕ ਨੇ ਦੇਣਾ ਉਹ ਤਾਂ ਮਿਲਣਾ ਹੀ ਆਪਾਂ ਨੂੰ ਕਿ ਨਹੀਂ।
ਹੈਂ ਅੱਛਾ, ਆਹ ਗੱਲ ਵਾਕ ਵਾਕਿਆ ਨੇ ਸਹੀ ਕੀਤੀ ਆ ਵੀ ਜਿਹੜਾ ਆਪਾਂ ਨੂੰ ਆਪਣੀ ਕਿਸਮਤ ਆਪਾਂ ਨੂੰ ਮਿਲੇਗਾ, ਭਾਵੇਂ ਮੀਂਹ ਪੈ ਜੋ ਮਰਜ਼ੀ, ਇਹ ਕੋਲ ਬੰਦਾ ਦਲੇਰ ਹੈ ਇਹ।
ਹਾਂ, ਉਹ ਮਿਲਣਾ ਹੀ ਮਿਲਣਾ।
ਚੱਲ ਫਿਰ ਵੇਖ ਲੈ, ਆਪਾਂ ਸਵੇਰੇ ਲਾ ਲਾਂਗੇ। ਹੈਂ,
ਸਵੇਰੇ ਸਾਢੇ ਅੱਠ ਲਾ ਦੇ,
ਜੇ ਹੁਣ ਆਪਾਂ ਸਾਢੇ ਅੱਠ ਲਾ ਦੀ ਫਿਰ।
ਹੁਣ ਲਾ ਦੇ।
ਬਾਪੂ ਕਿੱਥੇ ਆਪਣਾ?
ਉਹ ਚਲੋ ਵੀ ਗਿਆ ਉਹ ਵੈਸੇ ਹੀ ਯਾਰ।
ਸੈਲਰ ਜਗ੍ਹਾ ਬਿਠਾਇਆ ਉਹਨੂੰ। ਅਰੇ ਵਡਾ ਲਈ ਜੇ ਕਣਕ, ਇੱਕ ਦੋ ਦਿਨ ਕਾਲੇ ਪੈ ਗਏ ਤੇ ਮੱਖੀ ਤਾਂ ਆਈ ਇੰਨੀ, ਇਹ ਨਾਲ ਜਾਣ ਕੇ ਵਡਵਾਈ ਵੀ ਆਪੇ ਬੈਠਾ ਰਹੂਗਾ ਨਾ, ਇਹ ਉਹ ਤੰਗ ਕਰਦਾ।
ਤੇਰਾ ਮੋਬਾਈਲ ਭਰਨਾ ਪਿਆ।
ਵੀਰ ਸਾਡੇ ਪ੍ਰਸ਼ਾਦ ਹੈ ਸ਼ੌਂਕ ਨਾਲ ਖਾ ਰਿਹਾ। ਤੇ ਚੱਲ ਵੀ ਕਰ ਚਾਲੂ ਕਰਤਾ ਹੀ ਸ਼ੁਰੂ। ਤੇ ਆਪਾਂ ਹੁਣ ਅੱਜ ਵੀਹ ਕਿੱਲੇ ਇਹਦੇ ਦਾ, ਵੀਹ ਬਾਈ ਦੂਸਰੇ ਦੇ, ਤੀਹ ਇਹਦੇ, ਵੀਹ ਦੂਸਰੇ, ਪੰਜਾਹ ਕਿੱਲੇ ਇਹਨਾਂ ਦੇ ਇੱਧਰ ਲਾ ਦਈਏ ਤੇ ਤੀਹ ਕਾ ਉਸ ਦਿਨ ਵੱਢਦੇ ਇੱਕ ਬੰਦੇ ਦੇ।